ਕੀ ਬਣੂ ਪੰਜਾਬ ਸਿਆ ਹੁਣ ਤੇਰਾ? ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਹੁਣ ਛੱਡ ਕੇ ਮੈਦਾਨ ਭੱਜ ਗਏ। ਪੰਜਾਬ ਸਰਕਾਰ ਵੀ ਹੁਣ ਸਾਥ ਛੱਡ ਗਈ। ਹੁਣ ਕੀ ਬਣੂਗਾ ਤੇਰਾ ਪੰਜਾਬ ਸਿਆ? ਕੋਈ ਸਾਰ ਨਹੀਂ ਲੈਂਦੀ ਪੰਜਾਬ ਸਰਕਾਰ। ਇੰਨੀ ਦੁਨੀਆ ਬੇਘਰ ਹੋ ਚੁੱਕੀ ਆ, ਪਰ ਪੰਜਾਬ ਸਰਕਾਰ ਨੇ ਹਾਲੇ ਤਾਈਂ ਕੁਝ ਵੀ ਨਹੀਂ ਕੀਤਾ ਸਮਝੋ। ਹੁਣ ਫਿਰ ਆਪਾਂ ਇਹ ਸਰਕਾਰ ਤੋਂ ਕੀ ਉਮੀਦਾਂ ਲਾ ਸਕਦੇ ਹਾਂ? ਉੱਪਰੋਂ ਮੋਦੀ ਬਾਹਰਲੀਆਂ ਕੰਟਰੀਆਂ ਨੂੰ ਤਾਂ ਕਹੀ ਜਾਂਦਾ ਕਿ ਅਸੀਂ ਹਰ ਸੰਭਵ ਤੁਹਾਡੀ ਸਹਾਇਤਾ ਕਰਾਂਗੇ, ਅਤੇ ਪੰਜਾਬ ਲਈ ਕਿਉਂ ਨਹੀਂ ਕਰ ਸਕਦਾ ਬਈ? ਇਹ ਗਲਤ ਗੱਲ ਹੈ ਮੋਦੀ ਸਾਹਿਬ। ਤੈਨੂੰ ਪੰਜਾਬ 'ਚੋਂ ਵੀ ਵੋਟਾਂ ਚਾਹੀਦੀਆਂ ਨੇ ਕਿ ਬਾਹਰ ਵਾਲੇ ਜਿਤਾ ਦੇਣਗੇ? ਵੋਟਾਂ ਤਾਂ ਤੈਨੂੰ ਪੰਜਾਬ ਵੀ ਪਾਉਂਦਾ ਹੀ ਆ। ਤੂੰ ਪੰਜਾਬ ਬਾਰੇ ਵੀ ਸੋਚ, ਪੰਜਾਬ ਬਾਰੇ ਵੀ ਖੜ੍ਹ। ਉਹ ਅਫਗਾਨਿਸਤਾਨ ਵਾਲੇ ਤੈਨੂੰ ਵੋਟਾਂ ਨਹੀਂ ਪਾਉਣਗੇ? ਵੋਟਾਂ ਤਾਂ ਇੰਡੀਆ ਵਾਲੇ ਵੀ ਪਾਉਣਗੇ। ਇਹਨਾਂ ਬਾਰੇ ਵੀ ਚਾਰ ਸ਼ਬਦ ਬੋਲ ਦੇ। ਪਹਿਲੇ ਬਹੁਤ ਦੁੱਖ ਦਿੱਤੇ ਨੇ ਤੂੰ, ਹੋਰ ਦੁੱਖ ਨਾ ਦੇ। ਬੇਨਤੀ ਹੈ ਮੋਦੀ ਸਾਹਿਬ ਤੈਨੂੰ, ਪੰਜਾਬ ਬਾਰੇ ਕੁਝ ਨਾ ਕੁਝ ਸੋਚੋ। ਪੰਜਾਬ 'ਚੋਂ ਵੀ ਤੈਨੂੰ ਵੋਟਾਂ ਪੈਂਦੀਆਂ ਨੇ, ਪੰਜਾਬ ਦੇ ਲੋਕ ਤੈਨੂੰ ਦਿਸਦੇ ਨਹੀਂ? ਥੋੜ੍ਹਾ ਜਿਹਾ ਧਿਆਨ ਦਿਓ ਪੰਜਾਬ ਵੱਲ। ਥੋੜ੍ਹਾ ਜਿਹਾ ਧਿਆਨ ਦੇ ਦੋਗੇ ਤਾਂ ਬਹੁਤ ਫਰਕ ਪੈ ਜਾਣਾ। ਤੂੰ ਵੀ ਇੰਡੀਆ ਦੇ ਹੀ ਆ, ਤੂੰ ਕਿਹੜਾ ਬਾਹਰੋਂ ਆ? ਥੋੜ੍ਹਾ ਸੋਚ ਪ੍ਰਧਾਨ ਮੰਤਰੀ ਸਾਹਿਬ, ਦੁਨੀਆ ਬਹੁਤ ਤੰਗ ਆ ਰਹੀ ਹੈਗੀ। ਜੇ ਤੂੰ ਚਾਹੇ ਤਾਂ ਕੀ ਨਹੀਂ ਕਰ ਸਕਦਾ? ਆਹ ਜਿਹੜੇ ਕੱਚੇ ਬੰਨ੍ਹ ਨੇ, ਇਹਨਾਂ ਨੂੰ ਪੱਕੇ ਵੀ ਕਰਵਾ ਸਕਦਾ ਤੂੰ, ਪਰ ਤੇਰੀ ਨੀਅਤ 'ਚ ਖੋਟ ਹੈ। ਇਸ ਲਈ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਅਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਪੰਜਾਬ ਲਈ ਕੁਝ ਸੋਚੋ, ਕੁਝ ਵੱਡਾ ਸੋਚੋ। ਜੇ ਪੰਜਾਬ ਬਚਾਉਣਾ ਚਾਹੁੰਦੇ ਹੋ ਤਾਂ ਕੁਝ ਵੱਡਾ ਸੋਚੋ, ਜੇ ਨਹੀਂ ਬਚਾਉਣਾ ਤਾਂ ਉਹ ਸਭ ਕੁਝ ਤੁਹਾਡਾ ਚੱਲੀ ਜਾਂਦਾ, ਉਹ ਲੋਕਾਂ ਨੂੰ ਦਿਖ ਹੀ ਰਿਹਾ। ਜੇ ਰਹਿੰਦੀ ਦੁਨੀਆ ਤੱਕ ਆਪਦਾ ਨਾਮ ਰੱਖਣਾ ਨਾ, ਹੁਣ ਮੌਕਾ ਹੈ ਪੰਜਾਬ ਨੂੰ ਬਚਾਉਣ ਦਾ। ਮੁੱਖ ਮੰਤਰੀ ਸਾਹਿਬ ਅਤੇ ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਗੱਲਾਂ 'ਤੇ ਜ਼ਰੂਰ ਗੌਰ ਕਰਿਓ। ਧੰਨਵਾਦ ਜੀ।